ਘੁੱਟ ਪਾਣੀ ਪਿਲਾ ਦੇ ਨੀ ਗੋਰੀਏ, ਘੜਾ ਭਰੇਂਦੀ ਨਾਰੇ। ਘੁੱਟ ਪਾਣੀ ਪਿਲਾ ਦੇ ਨੀ ਗੋਰੀਏ, ਘੜਾ ਭਰੇਂਦੀ ਨਾਰੇ। ਜਾ ਹੋਰ ਕਿਤੋਂ ਜਾ ਪੀ ਵੇ ਮੁੰਡਿਆ, ਖੂਹ ਵਗਦੇ ਨੇ ਸਾਰੇ। ਜਾ ਹੋਰ ਕਿਤੋਂ ਜਾ ਪੀ ਵੇ ਮੁੰਡਿਆ, ਖੂਹ ਵਗਦੇ ਨੇ ਸਾਰੇ। ਠੰਡਾ ਠਾਰ ਤੇ ਅੰਮ੍ਰਿਤ ਵਰਗਾ ਏ ਤੇਰੇ ਘੜੇ ਦਾ ਪਾਣੀ। ਨੈਣਾਂ ਨਾਲ ਨੈਣ ਮਿਲਾ ਕੇ ਥੋੜ੍ਹਾ ਜਿਹਾ ਤਾਂ ਪਿਲਾ ਨੀ। ਠੰਡ ਪਵੇ ਕਲੇਜੇ ਨੀ ਸੋਹਣੀਏ, ਹਿਜਰ ਤੇਰੇ ਦੇ ਮਾਰੇ। ਘੁੱਟ ਪਾਣੀ ਪਿਲਾ ਦੇ ਨੀ ਗੋਰੀਏ, ਘੜਾ ਭਰੇਂਦੀ ਏ ਨਾਰੇ। ਘੁੱਟ ਪਾਣੀ ਪਿਲਾ ਦੇ ਨੀ ਗੋਰੀਏ, ਘੜਾ ਭਰੇਂਦੀ ਏ ਨਾਰੇ। ਗੋਰਾ ਰੰਗ ਸ਼ਰਬਤੀ ਅੱਖੀਆਂ, ਚੜ੍ਹਦੀ ਏ ਮੇਰੀ ਜਵਾਨੀ। ਤੁਰੀ ਜਾਏ ਆਪਣੇ ਰਸਤੇ ਨੂੰ, ਨਹੀਂਓ ਮੈਂ ਪਿਲਾਉਣਾ ਪਾਣੀ। ਕੋਈ ਵੇਖ ਲਊਗਾ ਵੇ ਭੰਡੀ ਪੈ ਜੂਗੀ ਪਿੰਡ ਸਾਰੇ। ਜਾ ਹੋਰ ਕਿਤੇ ਜਾ ਪੀ ਵੇ ਮੁੰਡਿਆ, ਖੂਹ ਵਗਦੇ ਨੇ ਸਾਰੇ। ਜਾ ਹੋਰ ਕਿਤੇ ਜਾ ਪੀ ਵੇ ਮੁੰਡਿਆ, ਖੂਹ ਵਗਦੇ ਨੇ ਸਾਰੇ। ਪੈਰਾਂ ਵਿੱਚ ਝਾਂਜਰ ਛਣਕੇ ਤੇ ਹੱਥਾਂ ਮਹਿੰਦੀ ਲਾਈ। ਆਉਣਾ ਲੈਣ ਸਾਨੂੰ ਅੱਜ ਸਾਡੇ ਪਰਦੇਸੀ ਮਾਹੀ। ਪਰਦੇਸੀ ਢੋਲਾ ਮੈਂ ਨੀ ਤੇਰਾ ਘੁੰਡਲਾ ਵੇਖ ਤੂੰ ਨਾਰੇ। ਘੁੱਟ ਪਾਣੀ ਪਿਲਾ ਦੇ ਨੀ ਗੋਰੀਏ, ਘੜਾ ਭਰੇਂਦੀ ਏ ਨਾਰੇ। ਘੁੱਟ ਪਾਣੀ ਪਿਲਾ ਦੇ ਨੀ ਗੋਰੀਏ, ਘੜਾ ਭਰੇਂਦੀ ਏ ਨਾਰੇ। ਹਾਏ ਮੈਂ ਮਰ ਗਈ ਏ ਤੂੰ ਵੇ, ਦਿਲ ਮੇਰੇ ਦਾ ਤੂੰ ਮਹਿਰਮ। ਮੈਂ ਵੀ ਤੇਰੀ ਘੜਾ ਵੀ ਤੇਰਾ, ਪੀ ਲੈ ਮਾਹੀਆ ਪਾਣੀ। ਆ ਪੀਂਘਾਂ ਪਾ ਲਈਏ ਦੋਵੇਂ, ਲਾਈਏ ਪ੍ਰੇਮ ਹੁਲਾਰੇ। ਘੁੱਟ ਪਾਣੀ ਪਿਲਾ ਦੇ ਨੀ ਗੋਰੀਏ, ਘੜਾ ਭਰੇਂਦੀ ਏ ਨਾਰੇ। ਘੁੱਟ ਪਾਣੀ ਪਿਲਾ ਦੇ ਨੀ ਗੋਰੀਏ, ਘੜਾ ਭਰੇਂਦੀ ਏ ਨਾਰੇ।